On Air ਦੇ ਨਾਲ ਜੁੜੇ ਹੋ ਤੁਸੀਂ ਤੇ ਗੱਲ ਕਰਾਂਗੇ ਅੱਜ ਆਪ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਲੈ ਕੇ। ਭਲਕੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਅਸਤੀਫਾ ਦੇਣ ਦੀ ਜਿਹੜੀ ਤਿਆਰੀ ਵਿੱਢੀ ਗਈ ਹੈ, ਉਹ ਲਗਭਗ ਪੂਰੀ ਹੋ ਜਾਵੇਗੀ ਤੇ ਭਲਕੇ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਵੇਗਾ। ਖਾਸ ਕਰਕੇ ਜਿਸ ਤਰ੍ਹਾਂ ਜਿਹੜੀ ਸਿਆਸੀ ਰਣਨੀਤੀ ਹੈ ਦਿੱਲੀ ਦੀ, ਉਸ ਤੇ ਵੀ ਗੱਲਬਾਤ ਕਰਾਂਗੇ ਕਿ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ, ਕੌਣ ਵੱਡਾ ਦਾਅਵੇਦਾਰ ਹੈ, ਕਿਸ ਤੇ ਸਭ ਤੋਂ ਜ਼ਿਆਦਾ ਨੰਬਰ ਨੇ। ਤੇ ਮੇਰੇ ਨਾਲ ਸਹਿ ਐਡੀਟਰ ਰਾਓ ਸਾਹਿਬ ਨੇ, ਉਹਨਾਂ ਤੋਂ ਸਾਰਾ ਜਾਣਾਂਗੇ, ਤਰਤੀਬਵਾਰ ਗੱਲ ਕਰਾਂਗੇ, ਆਤਿਸ਼ੀ ਨੂੰ ਲੈ ਕੇ ਗੱਲ ਕਰਾਂਗੇ, ਸੌਰਭ ਭਾਰਦਵਾਜ ਨੂੰ ਲੈ ਕੇ ਗੱਲ ਕਰਾਂਗੇ, ਹੋਰ ਵੀ ਜਿਹੜੇ ਵੱਡੇ ਦਿੱਗਜ ਨੇ ਦਿੱਲੀ ਦੇ, ਉਹਨਾਂ ਦੇ ਉੱਤੇ ਬਿਲਕੁਲ ਪੂਰੀ ਚਰਚਾ ਕਰਾਂਗੇ। ਸੋ ਰਾਓ ਸਾਹਿਬ, ਕਿਵੇਂ ਵੇਖਦੇ ਹੋ, ਅਰਵਿੰਦ ਕੇਜਰੀਵਾਲ ਭਲਕੇ ਅਸਤੀਫਾ ਦੇਣ ਜਾ ਰਹੇ ਨੇ ਤੇ ਨੰਬਰ ਕਿਸ ਤੇ ਜ਼ਿਆਦਾ ਲੱਗਦੇ ਨੇ, ਆਤਿਸ਼ੀ ਕਿੱਥੇ ਖੜੀ ਹੈ?
ਦੇਖੋ ਚੰਨੀ ਜੀ, ਸਭ ਤੋਂ ਵੱਡੀ ਗੱਲ ਇਹੀ ਹੈ ਕਿ ਆਪਾਂ ਇੱਥੇ ਲੋਕਾਂ ਨੂੰ ਤਕਰੀਬਨ ਤਕਰੀਬਨ ਦੱਸਣ ਆਇਆ ਵੀ ਦਿੱਲੀ ਦਾ CM ਲਗਭਗ ਮਿਲ ਗਿਆ ਨਵਾਂ, ਕਿਉਂਕਿ ਸਸਪੈਂਸ ਬਹੁਤ ਸੀਗਾ ਇਹ। ਕੱਲ ਤੋਂ ਜਦੋਂ ਤੋਂ ਅਰਵਿੰਦ ਕੇਜਰੀਵਾਲ ਨੇ ਇਹ ਐਲਾਨ ਕੀਤਾ ਆ ਕਿ ਮੈਂ 2 ਦਿਨ ਬਾਅਦ, ਯਾਨੀ ਕਿ ਹੁਣ 2 ਦਿਨ ਆ ਜਿਹੜਾ ਕੱਲ ਨੂੰ ਮੰਗਲਵਾਰ ਨੂੰ ਹੋ ਜਾਣਾ, ਸ਼ਾਮੀ ਸ਼ਾਇਦ 4 ਵਜੇ ਇਹ ਨੇੜੇ ਤੇੜੇ ਇਹ ਐਲਾਨ ਹੋ ਜਾਣਾ। ਪਹਿਲਾਂ ਉਹ ਰਿਜ਼ਾਈਨ ਕਰਨਗੇ, ਉਸ ਤੋਂ ਬਾਅਦ ਨਾਲ ਦੀ ਨਾਲ ਉਹ ਨਾਮ ਨਿਕਲ ਕੇ ਆਊਗਾ ਜਿਹੜਾ ਦਿੱਲੀ ਦੀ CM ਦੀ ਕੁਰਸੀ ਤੇ ਅਗਲਾ ਬੈਠੇਗਾ। ਦੇਖੋ, ਇਹ ਚ ਹੈਗੇ ਬਹੁਤ ਨੇ, ਪਰ ਹੁਣ ਤੱਕ ਕਲੀਅਰ ਹੋ ਚੁੱਕਿਆ, ਉਹ ਕਲੀਅਰ ਹੋ ਗਿਆ। ਆਮ ਆਦਮੀ ਪਾਰਟੀ ਨੂੰ ਤਾਂ ਪਤਾ ਆ, ਪਰ ਆਮ ਆਦਮੀ ਪਾਰਟੀ ਜਾਣ ਕੇ ਹਜੇ ਕਲੀਅਰ ਨਹੀਂ ਕਰਦੀ ਕਿਉਂਕਿ ਸਮਾਂ ਜਿਹੜਾ ਉਹ ਕੱਲ ਹੈ। ਹੁਣ ਦੇਖੋ, ਇਹਦੇ ਲਈ ਬਹੁਤ ਸਾਰੀਆਂ ਚੀਜ਼ਾਂ ਨੇ, ਉਹ ਨਾਂ ਤੇ ਆਪਾਂ ਦਰਸ਼ਕਾਂ ਨੂੰ ਦੱਸਾਂਗੇ, ਪਰ ਇਹ ਵੀ ਪਹਿਲਾਂ ਕਰ ਲੈਂਦੇ ਆ ਕਿ ਜੇਕਰ ਤੁਹਾਨੂੰ ਕੋਈ ਗੈਸ ਲੱਗਦਾ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਵੀ ਦੇਖਣਾ ਇਹ ਹੈ ਕਿ ਤੁਸੀਂ ਵੀ ਕਿੰਨਾ ਕੁ ਨੇੜੇ ਪਹੁੰਚੇ ਹੋ ਦਿੱਲੀ ਦਾ ਜਿਹੜਾ ਅਗਲਾ ਆਉਣ ਵਾਲਾ CM ਹੈ, ਕਿ ਲੋਕਾਂ ਨੂੰ ਵੀ ਪਤਾ, ਕਿਉਂਕਿ ਲੋਕ ਪੂਰੀ ਖਬਰ ਰੱਖਦੇ ਨੇ ਚੰਨੀ ਜੀ, ਲੋਕਾਂ ਨੂੰ ਪੂਰੀ ਸਮਝ ਆ ਹੁਣ ਤੱਕ ਕਿ ਕੀ ਹੋ ਰਿਹਾ, ਕਿਸ ਤਰੀਕੇ ਨਾਲ ਹੋ ਰਿਹਾ, ਕਿਉਂਕਿ ਜਦੋਂ ਤੋਂ ਟੀਵੀ ਤੋਂ ਬਾਅਦ ਸੋਸ਼ਲ ਮੀਡੀਆ ਆਇਆ ਤਾਂ ਸੋਸ਼ਲ ਮੀਡੀਆ ਨੇ ਨਾ ਲੋਕਾਂ ਦੀ ਇੱਕ ਕਹਿੰਦੇ ਕਿ ਤੀਜੀ ਅੱਖ ਹੁੰਦੀ ਆ, ਉਹ ਤੀਜੀ ਅੱਖ ਖੋਲਤੀ ਹੈ। ਲੋਕ ਬਹੁਤ ਕੁਝ ਸਮਝਣ ਲੱਗ ਗਏ ਨੇ, ਈਵਨ ਕਿ ਸਿਆਸਤ ਨੂੰ ਨੇੜੇ ਹੋ ਕੇ ਵੀ ਸਮਝਣ ਲੱਗ ਗਏ ਨੇ ਲੋਕ। ਪਤਾ ਲੱਗ ਗਿਆ ਲੋਕਾਂ ਨੂੰ ਵੀ ਕਿੱਦਾਂ ਹੁੰਦੀ ਆ ਸਿਆਸਤ ਦਾ ਘੋੜਾ, ਕਿਵੇਂ ਅੱਗੇ ਤੋਰਿਆ ਜਾਂਦਾ, ਕਿਵੇਂ ਹਾਥੀ ਸਿੱਧਾ ਜਾ ਕੇ ਮਾਰਦਾ। ਲੋਕਾਂ ਨੂੰ ਮੈਨੂੰ ਲੱਗਦਾ 80-90% ਚੰਨੀ ਜੀ ਪਤਾ ਆ।
ਬਿਲਕੁਲ। ਤੇ ਖਾਸ ਕਰਕੇ ਜੇ ਗੱਲ ਕੀਤੀ ਜਾਵੇ, ਜਿਹੜਾ ਵੱਡਾ ਚਿਹਰਾ ਅਜੇ ਤੱਕ ਆਤਿਸ਼ੀ ਨੂੰ ਮੰਨਿਆ ਜਾ ਰਿਹਾ, ਕਿਉਂਕਿ ਜਿਹੜੇ ਕਮੈਂਟਸ ਵੀ ਆ ਰਹੇ ਨੇ ਉਹਨਾਂ ਦੇ ਉੱਤੇ ਵੀ ਇਹੀ ਗੌਰ ਕੀਤੀ ਜਾਵੇ ਤਾਂ ਇਹੀ ਚਿਹਰੇ ਦੇ ਉੱਤੇ ਕਿਤੇ ਨਾ ਕਿਤੇ ਜਿਹੜਾ ਕਿੰਤੂ ਪਰੰਤੂ ਸੀ, ਸਵਾਲ ਸੀ, ਉਹ ਬਿਲਕੁਲ ਕਲੀਅਰ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਜਿੱਦਾਂ ਤੁਸੀਂ ਕਿਹਾ ਕਿ ਜਿਹੜੀ ਸ਼ਤਰੰਜ ਹੈ, ਸਿਆਸੀ ਸ਼ਤਰੰਜ ਹੈ, ਹੁਣ ਲੋਕਾਂ ਨੂੰ ਵੀ ਸਮਝ ਆ ਗਈ ਕਿ ਕਿਹੜਾ ਹਾਥੀ, ਕਿਹੜਾ ਘੋੜਾ, ਕਿਹੜਾ ਵਜ਼ੀਰ ਤੇ ਕਿਹੜਾ ਪਿਆਦਾ ਕਦੋਂ ਕਿਹੜੀ ਚਾਲ ਦੇ ਵਿੱਚ ਚੱਲੂ, ਉਹ ਤਾਂ ਬਿਲਕੁਲ ਪਤਾ ਲੱਗ ਜਾਊ। ਕਿਉਂਕਿ ਵੱਡੀ ਗੱਲ ਇਹ ਵੀ ਹੈ ਕਿ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜਿੰਨਾ ਸਮਾਂ ਜੇਲ੍ਹ ਦੇ ਵਿੱਚ ਰਹੇ ਨੇ, ਉਸ ਤੋਂ ਬਾਅਦ ਜਿੰਨੇ ਮੰਤਰੀ ਪਦ ਸੀਗਾ, ਮੰਤਰੀਆਂ ਦੀ ਜਿਹੜੀ ਤਾਲਮੇਲ ਹੋਣੀ, ਕਮੇਟੀ ਹੋਣੀ, ਮੀਟਿੰਗ ਹੋਣੀ, ਹਾਲਾਂਕਿ ਜਿਹੜੀ ਪੀਸੀਸ ਤੱਕ ਹੋਈਆਂ ਉਹ ਆਤਸ਼ੀ ਦੇ ਹੀ ਗਰਾਊਂਡ ਤੋਂ ਕਲੀਅਰ ਹੋਈਆਂ। ਤੇ ਹੁਣ ਅਰਵਿੰਦ ਕੇਜਰੀਵਾਲ ਦੇ ਨਾਲ ਜਿਹੜੀ ਬੈਠਕ ਵੀ ਚੱਲ ਰਹੀ ਹੈ, ਚਰਚਾ ਵੀ ਚੱਲ ਰਹੀ ਹੈ, ਤਕਰੀਬਨ ਲਗਭਗ ਕਿਹੜੇ ਨਾਂ ਨੂੰ ਤੁਸੀਂ ਤਰਜੀਹ ਦੇ ਰਹੇ ਹੋ, ਕਿਸ ਦੇ ਨੰਬਰ ਜ਼ਿਆਦਾ ਕਹਿਣਾ ਚਾਹੋਗੇ?
ਪਰ ਠੀਕ ਹੈ, ਠੀਕ ਹੈ, ਨੰਬਰ ਆਪਾਂ ਥੋੜਾ ਜਿਹਾ ਲੇਟ ਦੱਸਾਂਗੇ, ਕਿਉਂਕਿ ਮੈਨੂੰ ਇਹ ਹੈ ਕਿ ਥੋੜਾ ਜਿਹਾ ਲੋਕਾਂ ਨੂੰ ਆਪਦੇ ਵੀ ਮਾਈਂਡ ਆਪਾਂ ਪੜ੍ਹ ਲਈਏ ਕਿ ਲੋਕ ਕਿੱਧਰ ਨੂੰ ਜਾ ਰਹੇ ਨੇ, ਕਿ ਲੋਕ ਸਹੀ ਜਾ ਰਹੇ ਨੇ ਜਾਂ ਲੋਕ ਹਾਲੇ ਵੀ ਗਲਤ ਡਾਇਰੈਕਸ਼ਨ 'ਚ ਸੋਚੀ ਜਾ ਰਹੇ ਨੇ ਕਿ ਨਹੀਂ ਜੀ ਇਹ ਬਣੇਗਾ। ਅੱਛਾ, ਵੱਡਾ ਸਵਾਲ ਇਹ ਹੈ, ਹਜੇ ਮੈਨੂੰ ਲੱਗਦਾ ਕਮੈਂਟ ਆਉਣ ਲੱਗ ਜਾਣਗੇ, ਵੱਡਾ ਸਵਾਲ ਲੋਕਾਂ ਦਾ ਇਹ ਹੈ ਕਿ ਬਈ ਸੁਨੀਤਾ ਕੇਜਰੀਵਾਲ ਕਿਉਂ ਨਹੀਂ ਬਣ ਸਕਦੇ? ਸੁਨੀਤਾ ਕੇਜਰੀਵਾਲ ਪਤਨੀ ਨੇ ਅਰਵਿੰਦ ਕੇਜਰੀਵਾਲ ਦੇ। ਅਰਵਿੰਦ ਕੇਜਰੀਵਾਲ ਜਿੰਨਾ ਸਮਾਂ ਜੇਲ੍ਹ 'ਚ ਰਹੇ ਜਾਂ ਜੇਲ੍ਹ ਤੋਂ ਆ ਕੇ ਉਹਨਾਂ ਨੇ ਲੋਕ ਸਭਾ ਚੋਣਾਂ ਦੇ ਲਈ ਕੰਪੇਨਿੰਗ ਕੀਤੀ, ਉਹਨਾਂ ਦੇ ਨਾਲ ਸੁਨੀਤਾ ਕੇਜਰੀਵਾਲ ਰਹੇ। ਜਿੱਥੇ ਕੇਜਰੀਵਾਲ ਨਹੀਂ ਪਹੁੰਚ ਸਕੇ ਜਾਂ ਜੇਲ੍ਹ ਦੇ ਵਿੱਚ ਸੀ ਉਹ, ਉਦੋਂ ਬਾਹਰ ਨਹੀਂ ਆ ਸਕੇ, ਉਦੋਂ ਜਿਹੜੀ ਪ੍ਰੈਜ਼ੈਂਸ ਸੀ ਉਹ ਸੁਨੀਤਾ ਕੇਜਰੀਵਾਲ ਦੀ ਸੀਗੀ, ਚਾਹੇ ਉਹਨਾਂ ਦੇ ਜੇਲ੍ਹ ਚੋਂ ਆਇਆ ਗਿਆ ਲੈਟਰ ਹੋਵੇ, ਹਾਲਾਂਕਿ ਲੈ ਕੇ ਜੇਲ੍ਹ ਚੋਂ ਆਤਸ਼ੀ ਉਹਨਾਂ ਨੇ ਲਿਆਂਦਾ ਸੀ, ਪਰ ਰੀਡ ਸੁਨੀਤਾ ਕੇਜਰੀਵਾਲ ਨੇ ਕੀਤਾ ਸੀ। ਸੋ ਲੋਕ ਸੋਚ ਰਹੇ ਨੇ ਚੰਨੀ ਕਿ ਸੁਨੀਤਾ ਕੇਜਰੀਵਾਲ ਕਿਉਂ ਨਹੀਂ ਬਣ ਸਕਦੇ ਮੁੱਖ ਮੰਤਰੀ, ਤੇ ਇਹਦੇ ਵੀ ਇੱਕ ਦੋ ਕਾਰਨ ਨੇ। ਫੇਰ ਅੱਗੇ ਗੱਲ ਕਰ ਲਓ, ਆ ਪਿੱਛੇ ਚਿਹਰੇ ਨੇ ਆਪਣੇ ਇਹ ਵੀ ਕਹਿ ਰਹੇ ਨੇ ਕਿ ਕੈਲਾਸ਼ ਗਹਿਲੋਤ ਕਿਉਂ ਨਹੀਂ ਬਣ ਸਕਦੇ, ਸੌਰਵ ਭਾਰਦਵਾਜ ਕਿਉਂ ਨਹੀਂ ਬਣ ਸਕਦੇ, ਗੋਪਾਲ ਰਾਏ ਕਿਉਂ ਨਹੀਂ ਬਣ ਸਕਦੇ? ਕਿਉਂ ਹੀ ਇਹ ਗੱਲ ਹੈ ਕਿ ਸੁਨੀਤਾ ਕੇਜਰੀਵਾਲ ਜਾਂ ਫਿਰ ਆਤਸ਼ੀ ਦਾ ਕਿਉਂ ਜ਼ਿਆਦਾ ਸੋਚਿਆ? ਦੇਖੋ, ਇਹਨਾਂ ਦੇ ਵਿੱਚ ਕੈਲਾਸ਼ ਗਹਿਲੋਤ ਦੀ ਗੱਲ ਕਰੀਏ ਤਾਂ ਕੈਲਾਸ਼ ਗਹਿਲੋਤ ਦਾ ਨਾਮ ਇਸ ਤੋਂ ਪਹਿਲਾਂ ਸਾਹਮਣੇ ਆਇਆ ਸੀ 15 ਅਗਸਤ ਨੂੰ ਆਜ਼ਾਦੀ ਦਿਹਾੜੇ ਤੇ। ਅਰਵਿੰਦ ਕੇਜਰੀਵਾਲ ਬਤੌਰ CM ਜੇਲ੍ਹ ਦੇ ਵਿੱਚ ਸੀ ਤੇ ਪਿੱਛੋਂ CM ਨੇ, ਹਰ ਇੱਕ ਸੂਬੇ ਦੇ CM ਨੇ ਝੰਡਾ ਲਹਿਰਾਉਣਾ ਹੁੰਦਾ, ਜ਼ਰੂਰੀ ਹੁੰਦਾ ਉਹ। ਤੇ ਗੱਲ ਇਹ ਹੈ ਕਿ ਉਸ ਥਾਂ ਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਆਤਸ਼ੀ ਨੂੰ ਭੇਜਿਆ ਗਿਆ, ਆਤਸ਼ੀ ਨੂੰ ਕਿਹਾ ਗਿਆ ਕਿ ਤੁਸੀਂ ਝੰਡਾ ਲਹਿਰਾਓਗੇ। ਜਿਹੜੇ LG ਸੀਗੇ ਦਿੱਲੀ ਦੇ ਵੀਕੇ ਸਕਸੇਨਾ, ਉਹਨਾਂ ਨੇ ਨਾਂ ਲਿਆ, ਕਹਿੰਦੇ ਕਿ ਕੈਲਾਸ਼ ਗਹਿਲੋਤ ਕਰ ਦੇਣਗੇ। ਪਰ ਕੈਲਾਸ਼ ਗਹਿਲੋਤ ਨੂੰ ਜਦੋਂ LG Delhi ਦੇ ਗਵਰਨਰ ਨੇ ਉਹਨਾਂ ਦਾ ਨਾਂ ਲਿਆ, ਪਰ ਫਿਰ ਵੀ ਪਾਰਟੀ ਨੇ ਉਹਨਾਂ ਨੂੰ ਚੁਣਿਆ ਨਹੀਂ। ਪਾਰਟੀ ਨੇ ਕਿਹਨੂੰ ਚੁਣਿਆ? ਆਤਸ਼ੀ ਨੂੰ। ਕਿਉਂਕਿ ਉਸ ਵੇਲੇ ਜਿਹੜੀ ਵੀ ਪਿਛਲੇ ਜਦੋਂ ਤੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਜਾਂ ਉਸ ਤੋਂ ਬਾਅਦ ਪਾਰਟੀ ਤੇ ਕ੍ਰਾਈਸਿਸ ਕੀ ਕੀ ਆਏ, ਉਹ ਸਾਰੇ ਆਤਸ਼ੀ ਨੇ ਬਖੂਬੀ ਸੰਭਾਲੀ ਆ ਉਹ ਚੀਜ਼। ਹੁਣ ਦਿੱਲੀ ਦੇ ਵਿੱਚ ਪਾਣੀ ਦੀ ਸਮੱਸਿਆ ਮਈ ਜੂਨ ਦੇ ਮਹੀਨੇ 'ਚ ਦੇਖੋ ਕਿੰਨੀ ਆਈ ਸੀ।
ਬਿਲਕੁਲ।
ਉਦੋਂ ਕੱਲੀ ਆਤਸ਼ੀ ਸੀਗੀ ਮੰਤਰੀ ਜਿਹਨੇ ਡਿਫੈਂਡ ਕੀਤੀ ਆਮ ਆਦਮੀ ਪਾਰਟੀ ਦੀ ਸਰਕਾਰ। ਜੇ ਸ਼ਾਇਦ ਉੱਥੇ ਆਤਸ਼ੀ ਡੋਲ ਜਾਂਦੇ ਜਾਂ ਕੁਝ ਹੋਰ ਹੋ ਜਾਂਦਾ, ਸ਼ਾਇਦ ਉੱਥੇ ਉਹਨਾਂ ਦਾ ਗ੍ਰਾਫ ਡਾਊਨ ਹੁੰਦਾ, ਪਰ ਉਸ ਕ੍ਰਾਈਸਿਸ ਚੋਂ, ਪਾਣੀ ਵਾਲਾ ਕ੍ਰਾਈਸਿਸ ਬਹੁਤ ਵੱਡਾ ਸੀਗਾ ਦਿੱਲੀ 'ਚ, ਬੀਜੇਪੀ ਬੁਰੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਘੇਰ ਰਹੀ ਸੀ, ਪਰ ਆਤਸ਼ੀ ਕਿਉਂਕਿ ਚਲੋ ਮੰਤਰੀ ਵੀ ਨੇ, ਉਹਨਾਂ ਦਾ ਫਰਜ਼ ਜ਼ਿਆਦਾ ਬਣਦਾ, ਪਰ ਉਹ ਬੜੇ ਸਮੂਥਲੀ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਉੱਥੋਂ ਉਸ ਕ੍ਰਾਈਸਿਸ ਚੋਂ ਕੱਢ ਲਿਆਈ, ਪਾਣੀ ਵਾਲੇ ਚੋਂ। ਇਸ ਕਰਕੇ ਤੇ ਫਿਰ ਦੇਖੋ ਆਤਸ਼ੀ ਨੇ 15 ਅਗਸਤ ਨੂੰ ਝੰਡਾ ਲਹਿਰਾਇਆ। ਇਸ ਤੋਂ ਪਤਾ ਕੀ ਲੱਗਦਾ ਕਿ ਅਰਵਿੰਦ ਕੇਜਰੀਵਾਲ, ਜੇ ਆਪਾਂ ਕੈਲਾਸ਼ ਗਹਿਲੋਤ ਤੇ ਆਤਸ਼ੀ ਦੇ ਨਾਲ ਕੰਪੇਅਰ ਕਰੀਏ ਤਾਂ ਅਰਵਿੰਦ ਕੇਜਰੀਵਾਲ ਦੇ ਕਲੋਜ਼ ਜਾਂ ਫਿਰ ਉਹਨਾਂ ਨੂੰ ਕੌਨਫੀਡੈਂਟ ਕਿਸ ਤੇ ਆ? ਆਤਸ਼ੀ ਤੇ ਆ, ਕਿਉਂਕਿ ਉਹਨਾਂ ਨੇ ਆਤਸ਼ੀ ਤੋਂ ਝੰਡਾ ਲਹਿਰਾਇਆ।
ਬਿਲਕੁਲ।
ਇਸ ਕਰਕੇ ਗਹਿਲੋਤ ਸਾਹਿਬ ਮੈਨੂੰ ਇੱਕ ਪਾਸੇ ਹੁੰਦੇ ਨਜ਼ਰ ਲੱਗਦੇ ਨੇ, ਇਹਨਾਂ ਨੂੰ ਆਪਾਂ ਤਸਵੀਰ ਚੋਂ ਸ਼ਾਇਦ ਕੱਢ ਦਈਏ।
ਦੇ ਵਿੱਚ ਹੈ।
ਉਸੇ ਕੇਸ 'ਚ ਉਹਨਾਂ ਨੂੰ ਵੀ ਬੇਲ ਮਿਲੀ ਹੋਈ ਹੈ ਤੇ ਇਸ ਕਰਕੇ ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਨੇ ਤਾਂ ਉਹਨਾਂ ਆਪਣੇ ਦੋਨਾਂ ਲਈ ਉਹਨਾਂ ਨੇ ਕਹਿਤਾ ਕਿ ਹੁਣ ਅਸੀਂ ਕੁਰਸੀ ਤੇ ਉਦੋਂ ਹੀ ਬੈਠਾਂਗੇ ਜਦੋਂ ਦਿੱਲੀ ਦੀ ਜਨਤਾ ਸਾਨੂੰ ਬਿਠਾਊਗੀ, ਜਾਂ ਦਿੱਲੀ ਦੀ ਜਨਤਾ, ਉਹਨਾਂ ਦੀ ਵਰਡਿੰਗ ਇਹ ਸੀ ਕਿ ਜਦੋਂ ਮੈਨੂੰ ਇਮਾਨਦਾਰ ਸਾਬਿਤ ਕਰ ਦੇਊਗੀ। ਕਹਿਣ ਦਾ ਮਤਲਬ ਕੀ ਸੀਗਾ? ਇਮਾਨਦਾਰ ਸਾਬਿਤ ਕਰਨਾ ਤੇ ਦਿੱਲੀ ਦੀ ਜਨਤਾ ਦਾ ਵਿੱਚ ਆਉਣਾ, ਉਹ ਇਹ ਸੀਗਾ ਕਿ ਜਿਹੜੀ ਫਰਵਰੀ ਦੇ ਵਿੱਚ ਦਿੱਲੀ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਹੈ। ਦੇਖੋ ਇਹ ਬੜਾ ਨਾ ਬਹੁਤ ਇੱਕ ਚੰਗਾ ਮੂਵ ਕਹਿ ਸਕਦੇ ਆ ਅਰਵਿੰਦ ਕੇਜਰੀਵਾਲ ਦਾ। ਸਿਆਸਤ ਦੇਖੋ ਉਸੇ ਦੀ ਹੁੰਦੀ ਹੈ ਜਿਹੜਾ ਮੂਵ ਚੰਗੇ ਸਹੀ ਟਾਈਮ ਤੇ ਸਹੀ ਪਾਸੇ ਸੁੱਟ ਦਵੇ ਤੇ ਅੱਗੇ ਫਿਰ ਉਹਦੀ ਗੇਮ ਅੱਗੇ ਹੁੰਦੀ ਜਾਂਦੀ ਹੈ। ਹੁਣ ਦੇਖੋ ਕੀ ਸੀਗਾ, ਜ਼ਮਾਨਤ ਮਿਲ ਗਈ ਕੇਜਰੀਵਾਲ ਨੂੰ, ਪਰ ਸ਼ਰਤਾਂ ਤੇ ਮਿਲੀ ਹੈ। ਫਾਈਲ ਉਹ ਨਹੀਂ ਕੋਈ ਸਾਈਨ ਕਰ ਸਕਦੇ, ਦਫ਼ਤਰ ਉਹ ਨਹੀਂ ਆਪਣੇ ਜਾ ਸਕਦੇ, ਬਈ ਫਿਰ ਸਰਕਾਰ ਚੱਲੂਗੀ ਕਿਵੇਂ? ਹਲੇ ਸਰਕਾਰ ਦੇ ਕੋਲ ਦਸੰਬਰ ਮਹੀਨੇ ਤੱਕ ਦਾ ਸਮਾਂ ਪਿਆ, ਸੋ 2-2.5 ਮਹੀਨੇ ਆਰਾਮ ਦੇ ਨਾਲ ਹੈਗੇ ਨੇ ਸਰਕਾਰ ਦੇ ਕੋਲ। ਤੇ ਅਰਵਿੰਦ ਕੇਜਰੀਵਾਲ ਜੇ ਇਸ ਸਿਚੁਏਸ਼ਨ ਦੇ ਵਿੱਚ ਬਾਹਰ ਆ ਕੇ ਬੇਲ ਜ਼ਮਾਨਤ ਤੇ ਵੀ ਜੇ ਉਹ ਮੁੱਖ ਮੰਤਰੀ ਬਣੇ ਵੀ ਰਹਿਣਗੇ ਤਾਂ ਉਹ ਕੋਈ ਫਾਇਦਾ ਨਹੀਂ ਹੋਊਗੀ, ਇੱਕ ਪਪਟ ਤੋਂ ਵੱਧ ਉਹ ਕੁਝ ਨਹੀਂ ਹੋਣਗੇ। ਜਦੋਂ ਮੁੱਖ ਮੰਤਰੀ ਸਾਈਨ ਕਰਕੇ ਕਿਸੇ ਫਾਈਲ ਨੂੰ ਕਲੀਅਰ ਹੀ ਨਹੀਂ ਕਰ ਸਕੇ ਤੇ ਫਿਰ ਉਹ ਕਾਹਦਾ ਮੁੱਖ ਮੰਤਰੀ ਹੈ? ਇਸ ਚੀਜ਼ ਨੂੰ ਅਰਵਿੰਦ ਕੇਜਰੀਵਾਲ ਨੇ ਸਮਝਿਆ। ਫਿਰ ਅਰਵਿੰਦ ਕੇਜਰੀਵਾਲ ਹੋਰਾਂ ਨੇ ਇਹ ਮੂਵ ਕੀਤਾ ਕਿ ਮੈਂ ਹੁਣ ਆਪਣੇ ਆਪ ਅਸਤੀਫਾ ਦਊਂ। ਅੱਛਾ, ਉਹਨਾਂ ਦਾ ਇਹ ਵੀ ਬਿਆਨ ਆਇਆ, ਲੋਕਾਂ ਨੇ ਸੁਣਿਆ ਹੋਣਾ, ਕਹਿੰਦੇ ਮੈਂ ਜੇਲ੍ਹ ਦੇ ਵਿੱਚ ਵੀ ਅਸਤੀਫਾ ਦੇ ਸਕਦਾ ਸੀ, ਪਰ ਕਹਿੰਦੇ ਜੇ ਜੇਲ੍ਹ 'ਚ ਅਸਤੀਫਾ ਦੇ ਦਿੰਦਾ ਮੈਂ ਤੇ ਕਹਿੰਦੇ ਬੀਜੇਪੀ ਨੇ ਸਾਡੇ ਐਮਐਲਏ ਦੱਬ ਲੈਣੇ ਸੀ ਤੇ ਸਾਡੀ ਸਰਕਾਰ ਤੋੜ ਦੇਣੀ ਸੀ। ਹੁਣ ਕਹਿੰਦੇ ਮੈਂ ਬਾਹਰ ਆ, ਤੋਂ ਹੁਣ ਇਸ ਕਰਕੇ ਮੈਂ ਅਸਤੀਫਾ ਦੇ ਰਿਹਾ ਤੇ ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਬੈਠੂਗਾ। ਤੁਸੀਂ ਮੈਂ ਤੁਹਾਡੀ ਗੱਲ ਵੀ ਲੈਣਾ। ਤੇ ਹੁਣ ਕੀ ਹੈ, ਅਰਵਿੰਦ ਕੇਜਰੀਵਾਲ ਨੇ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਕਰਤੇ ਨੇ। ਇੱਕ ਤਾਂ ਅਸਤੀਫਾ ਦੇਤਾ ਤੇ ਦੂਸਰਾ ਲੋਕਾਂ ਤੇ ਵੀ ਗੱਲ ਛੱਡਤੀ ਵੀ ਤੁਸੀਂ ਹੁਣ ਸਰਟੀਫਿਕੇਟ ਮੈਨੂੰ ਦੇਣਾ ਵੀ ਜੇ ਮੈਂ ਇਮਾਨਦਾਰ ਹਾਂ ਤਾਂ ਤੁਸੀਂ ਦੁਬਾਰਾ ਮੈਨੂੰ ਬਿਠਾਓਗੇ। ਮਤਲਬ ਕਹਿਣ ਦਾ ਕੀ ਹੈ ਕਿ ਜਿਹੜੀ ਦੁਬਾਰਾ ਹੁਣ ਇਲੈਕਸ਼ਨ ਹੋਣੀ ਆ 5 ਸਾਲ ਬਾਅਦ 2025 ਫਰਵਰੀ ਦੇ ਵਿੱਚ, ਵੀ ਤੁਸੀਂ ਮੈਨੂੰ ਉਦੋਂ ਜਿਤਾਓ ਤੇ ਫਿਰ ਮੈਂ ਬੈਠ ਜਾਊਂਗਾ। ਇਹ ਸਾਫ਼ ਤੌਰ ਤੇ ਇੱਕ ਲੱਗ ਰਿਹਾ ਕਿ ਨੈਕਸਟ CM ਬਣਨ ਦਾ ਟੀਚਾ ਅਰਵਿੰਦ ਕੇਜਰੀਵਾਲ ਦਾ ਹੈਗਾ ਆ, ਬੇਸ਼ੱਕ ਇਸ ਵੇਲੇ ਉਹ ਕੁਰਸੀ ਤੋਂ ਲਹਿ ਰਹੇ ਨੇ। ਹੁਣ ਦੂਸਰੀ ਗੱਲ ਕਿ ਸੁਨੀਤਾ ਕੇਜਰੀਵਾਲ ਨੂੰ ਬਣਾ ਦਿਓ ਬਈ। ਦੇਖੋ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ। ਹੁਣ ਮੁੱਖ ਮੰਤਰੀ ਦਾ ਘਰ ਹੈ ਜਿਹੜਾ, ਉਹਦੇ ਤੇ ਬਹੁਤ ਕਿੰਤੂ ਪਰੰਤੂ ਹੋਏ ਕਿ ਇੰਨੇ ਕਰੋੜ ਲਾਤਾ ਜੀ, ਸ਼ੀਸ਼ ਮਹਿਲ ਤੁਸੀਂ ਬਣਾ ਲਿਆ। ਹੁਣ ਜਦੋਂ ਕੋਈ ਬੰਦਾ ਮੁੱਖ ਮੰਤਰੀ ਹੈ ਤੇ ਕੱਲ੍ਹ ਨੂੰ ਰਿਜ਼ਾਈਨ ਕਰਦਾ, ਤੇ ਸੁਭਾਵਿਕ ਹੈ ਦੇਖੋ ਕਿ ਉਹ ਮੁੱਖ ਮੰਤਰੀ ਵਾਲਾ ਬੰਗਲਾ ਤਾਂ ਤੁਹਾਡੇ ਕੋਲ ਰਹਿਣਾ ਨਹੀਂ ਹੈ, ਠੀਕ ਹੈ। ਤੇ ਇਸ ਦੇ ਵਿੱਚ ਵੀ ਇੱਕ ਜਿਹੜੀ ਸਿੰਪਥੀ ਹੈ ਨਾ, ਉਹ ਲੋਕਾਂ ਦੀ ਅਰਵਿੰਦ ਕੇਜਰੀਵਾਲ ਦੇ ਵੱਲ ਸ਼ਿਫਟ ਹੋਊਗੀ। ਇਹ ਮੈਂ ਤੁਹਾਨੂੰ ਹੁਣ ਦੱਸ ਦਿੰਦਾ। ਜਦੋਂ ਅਰਵਿੰਦ ਕੇਜਰੀਵਾਲ ਉਹਨੀ ਆਪਣਾ ਸਮਾਨ ਚੁੱਕਣਗੇ ਬੰਗਲੇ ਦੇ ਵਿੱਚੋਂ, ਉਹ ਤਸਵੀਰਾਂ ਆਉਣਗੀਆਂ, ਦਿਖਾਇਆ ਜਾਊਗਾ ਕਿ ਕਿਸ ਤਰੀਕੇ ਦੇ ਨਾਲ ਕੇਜਰੀਵਾਲ ਉਹਨੀ ਆਪਣੇ ਪਰਿਵਾਰ ਦੇ ਨਾਲ ਬੰਗਲੇ ਚੋਂ ਨਿਕਲੇ ਨੇ। ਉਹ ਵੀ ਇੱਕ ਸਿੰਪਥੀ ਪੈਦਾ ਕਰਨਗੀਆਂ ਵੋਟਰਾਂ ਦੇ ਮਨਾਂ ਦੇ ਵਿੱਚ ਕਿ ਦੇਖੋ, ਮੈਂ CM ਸੀ, ਮੈਂ ਰਿਜ਼ਾਈਨ ਕੀਤਾ ਆ, ਮੈਂ ਚਾਹੁੰਦਾ ਤਾਂ ਨਹੀਂ ਵੀ ਕਰ ਸਕਦਾ ਸੀ ਤੇ ਐਸੇ ਤਰੀਕੇ ਨਾਲ ਵੀ ਸਰਕਾਰ ਅਸੀਂ ਚਲਾ ਸਕਦੇ ਸੀ, ਪਰ ਇਹ ਇੱਕ ਇਸ ਤਰੀਕੇ ਦਾ ਮੂਵ ਹੈ। ਇਹ ਸਿੰਪਥੀ ਮਿਲਣੀ ਓ ਮਿਲਣੀ ਹੈ ਲੋਕਾਂ ਦੀ। ਹੁਣ ਕਿੰਨੀ ਮਿਲਦੀ ਹੈ, ਕਿੰਨੀ ਘੱਟ ਮਿਲਦੀ ਹੈ, ਕਿੰਨੀ ਵੱਧ ਮਿਲਦੀ ਹੈ, ਇਹ ਦਿੱਲੀ ਦੇ ਲੋਕਾਂ ਤੇ ਡਿਪੈਂਡ ਕਰਦੀ ਹੈ ਚੀਜ਼, ਹਨਾ। ਤੇ ਇਹ ਚੀਜ਼ਾਂ ਇਹ ਅੱਗੇ ਜਾ ਕੇ ਤੁਹਾਨੂੰ ਦੇਖ ਲਿਓ ਤੁਸੀਂ, ਇਹ ਚੀਜ਼ਾਂ ਹੋਣਗੀਆਂ ਤੇ ਸਿੰਪਥੀ ਇਫੈਕਟ ਜ਼ਰੂਰ ਆਉਣ ਵਾਲੀ ਇਸ ਇਲੈਕਸ਼ਨ ਤੇ ਪਊਗਾ। ਹੁਣ ਸਾਰੇ ਗੱਲ ਹੋ ਗਈ, ਸੌਰਵ ਭਾਰਦਵਾਜ ਠੀਕ ਨੇ, ਪਰ ਹਲੇ ਤੱਕ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦਾ ਇੰਨਾ ਕੁ ਵੱਡਾ ਸ਼ਾਇਦ ਕੱਦ ਹੋ ਗਿਆ ਕਿ ਉਹ ਉਹਨਾਂ ਨੂੰ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾ ਦੇਣਗੇ। ਤੇ ਬਾਕੀ ਪਿੱਛੇ ਕੌਣ ਬਚਿਆ?
ਬਿਲਕੁਲ।
ਆਤਿਸ਼ੀ, ਆਤਿਸ਼ੀ ਬਚੀ ਹੈ, ਠੀਕ ਹੈ। ਸੋ ਆਤਿਸ਼ੀ ਦੇ 99% ਜਿਹੜੇ ਚਾਂਸ ਨੇ, ਉਹ ਦਿੱਲੀ ਦੀ ਅਗਲੀ ਮੁੱਖ ਮੰਤਰੀ ਆਤਿਸ਼ੀ ਦੇ ਬਣਨ ਦੇ ਚਾਂਸ ਨੇ। ਇਹ ਆਪਾਂ ਦਰਸ਼ਕਾਂ ਨੂੰ ਕਹਿ ਦਿੰਦੇ ਆ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਦਿੱਲੀ ਦਾ ਜਿਹੜਾ CM ਹੈ ਲਗਭਗ ਉਹ ਮਿਲ ਗਿਆ। ਦੇਖੋ, ਥੋੜੇ ਬਹੁਤ ਹੋ ਸਕਦਾ ਕਈ ਵਾਰ ਅੰਦਾਜ਼ੇ ਇੰਨੇ ਪੱਕੇ ਵੀ ਨਹੀਂ ਹੁੰਦੇ, ਪਰ ਅਸੀਂ ਕਹਿ ਸਕਦੇ ਹਾਂ ਕਿ 90% ਤੋਂ ਉੱਪਰ ਪਰ 100 ਤੋਂ ਘੱਟ ਇਹ ਜਿਹੜਾ ਕਿ ਆਤਿਸ਼ੀ ਹੈ ਦਿੱਲੀ ਦੇ ਮੁੱਖ ਮੰਤਰੀ ਇਹ ਬਣ ਜਾਣਗੇ।
ਬਿਲਕੁਲ।
ਤੇ ਇਸ ਵੇਲੇ ਆਤਿਸ਼ੀ ਦੇ ਕੋਲ ਚੰਨੀ ਜੀ 13 ਡਿਪਾਰਟਮੈਂਟ ਨੇ, ਕੱਲੀ ਲੇਡੀ ਹੈ, ਕੱਲੀ ਮੰਤਰੀ ਹੈ, 13 ਡਿਪਾਰਟਮੈਂਟ ਜਿਹ ਚ ਵੱਡੇ ਵੱਡੇ PWD, ਅੱਛਾ ਸਿੱਖਿਆ ਦਾ ਵਿਭਾਗ, ਉਚੇਰੀ ਸਿੱਖਿਆ ਦਾ, ਹਾਇਰ ਐਜੂਕੇਸ਼ਨ ਦਾ ਵਿਭਾਗ, ਜਲ ਸਰੋਤ ਦਾ, ਇਹ ਸਾਰੇ 13 ਡਿਪਾਰਟਮੈਂਟ ਲੈ ਕੇ ਚੱਲਣਾ ਤੇ ਉਹਨਾਂ ਨੂੰ ਬਾਖੂਬੀ ਟਾਈਮ ਦੇਣਾ ਤੇ ਉਹਨਾਂ ਨੂੰ ਠੀਕ ਤਰੀਕੇ ਨਾਲ ਚਲਾ ਕੇ ਰੱਖਣਾ ਇੱਕ ਬਹੁਤ ਵੱਡੀ ਮਤਲਬ ਰਿਸਪੌਂਸਿਬਿਲਟੀ ਹੁੰਦੀ ਹੈ।
ਜੀ। ਸਿੱਖਿਆ ਦਾ।
ਸੋ ਅਰਵਿੰਦ ਕੇਜਰੀਵਾਲ ਦੇ ਵੈਸੇ ਵੀ ਆਤਿਸ਼ੀ ਬਹੁਤ ਲਾਇਲ ਨੇ ਤੇ ਵੈਸੇ ਸਾਰੇ ਹੀ ਲਾਇਲ ਨੇ, ਪਰ ਆਤਿਸ਼ੀ ਨੂੰ ਸ਼ਾਇਦ ਅਰਵਿੰਦ ਕੇਜਰੀਵਾਲ ਨੂੰ ਇਹ ਲੱਗ ਰਿਹਾ ਕਿ ਮੇਰੇ ਤੋਂ ਬਾਅਦ ਜਿਹੜੇ 2-2.5 ਮਹੀਨੇ ਕਿਸੇ ਨੇ ਕੁਰਸੀ ਤੇ ਮੇਰੀ ਤੇ ਬੈਠਣਾ, ਤਾਂ ਉਹ ਆਤਿਸ਼ੀ ਤੋਂ ਬੈਟਰ ਕੋਈ ਨਹੀਂ ਹੋਊਗਾ।
ਬਿਲਕੁਲ। ਬਿਲਕੁਲ।
ਦੇਖੋ, ਜੇ ਹੁਣ ਸੁਨੀਤਾ, ਲੋਕ ਕਹਿਣਗੇ ਕਿ ਸੁਨੀਤਾ ਕੇਜਰੀਵਾਲ ਨੂੰ ਕਿਉਂ ਨਹੀਂ ਵੀ ਬਣਾਉਂਦੇ, ਸਾਰਾ ਕੁਝ ਹੈ ਨਾ, ਬੰਗਲਾ ਖਾਲੀ ਕਰਨ ਦੀ ਲੋੜ ਹੈ, ਅਗਲੀ ਵਾਰ ਦੇਖੀ ਜਾਊਗੀ ਸਰਕਾਰ ਕਿਸ ਦੀ ਬਣਦੀ ਹੈ। ਦੇਖੋ, ਜਦੋਂ ਬੰਗਲਾ ਖਾਲੀ ਕਰਨ ਵਾਲੀ ਗੱਲ ਆਉਂਦੀ ਹੈ ਨਾ ਸਮੇਂ ਤੋਂ ਪਹਿਲਾਂ, ਤਾਂ ਉਹ ਜਿਹੜੀਆਂ ਮੈਂ ਗੱਲ ਕਰ ਰਿਹਾ ਕਿ ਉਹ ਜਦੋਂ ਤਸਵੀਰਾਂ ਆਉਣਗੀਆਂ ਕਿ ਕੇਜਰੀਵਾਲ ਸਾਹਿਬ ਸਮਾਨ ਚੁੱਕ ਕੇ ਆਪਣਾ ਜਾ ਰਹੇ ਨੇ, ਉਹ ਲੋਕਾਂ ਨੂੰ ਭਾਵੁਕ ਕਰਨਗੀਆਂ।
ਬਿਲਕੁਲ।
ਮਤਲਬ ਇੱਥੇ ਤੱਕ ਇਹ ਚੀਜ਼ਾਂ ਹੁੰਦੀਆਂ ਨੇ ਕਿ ਸਿਆਸਤ ਇਹ ਚੀਜ਼ ਕਹਿੰਦੀ ਹੈ ਕਿ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਆਪਣੇ ਨਾਲ ਤੁਸੀਂ ਜੋੜਨਾ। ਦੇਖੋ, ਜਿਹੜਾ ਲੀਡਰ ਲੋਕਾਂ ਨੂੰ ਆਪਣੇ ਨਾਲ ਜੋੜ ਲੈਂਦਾ, ਚਾਹੇ ਉਹ ਤੁਹਾਡੇ ਸੁਭਾਅ ਕਰਕੇ ਜੁੜਦਾ ਹੋਵੇ, ਚਾਹੇ ਤੁਹਾਡੀਆਂ ਗੱਲਾਂ, ਚਾਹੇ ਤੁਹਾਡੇ ਬਿਆਨ ਕਰਕੇ, ਚਾਹੇ ਤੁਹਾਡੇ ਕਿਰਦਾਰ ਕਰਕੇ ਜੁੜਦੇ ਹੋਣ ਲੋਕ। ਲੋਕਾਂ ਦਾ ਜੁੜਨਾ ਇੱਕ ਆਗੂ ਦੇ ਨਾਲ ਬੇਹੱਦ ਇੰਪੋਰਟੈਂਟ ਹੈ। ਲੋਕ ਜਿਹਦੇ ਨਾਲ ਜੁੜ ਜਾਂਦੇ ਆ, ਫਿਰ ਲੋਕ ਉਹਦੇ ਤੇ ਵਿਸ਼ਵਾਸ ਕਰਦੇ ਨੇ। ਠੀਕ ਹੈ, ਸੋ ਇਹ ਇਸ ਤਰੀਕੇ ਦੇ ਨਾਲ ਇਹ ਸਭ ਕੁਝ ਹੋਣ ਜਾ ਰਿਹਾ। ਬੀਜੇਪੀ ਇਹ ਕਹਿ ਰਹੀ ਹੈ ਕਿ ਇੱਕ ਗਿਮਿਕ ਖੇਡ ਰਹੀ ਹੈ, ਇੱਕ ਸਟੰਟਬਾਜ਼ੀ ਕੀਤੀ ਜਾ ਰਹੀ ਹੈ। ਤਾਂ ਫਿਰ ਆਮ ਆਦਮੀ ਪਾਰਟੀ ਇਹ ਵੀ ਕਹਿ ਰਹੀ ਹੈ, ਅੱਜ ਸੰਜੇ ਸਿੰਘ ਦਾ ਬਿਆਨ ਆਇਆ ਸੀ ਕਿ ਜੇ ਮੰਨ ਲਓ ਕਿ ਬੀਜੇਪੀ ਸਾਨੂੰ ਕਹਿ ਰਹੀ ਹੈ ਕਿ ਅਸੀਂ ਗਿਮਿਕ ਕਰ ਰਹੇ ਹਾਂ, ਅਸੀਂ ਸਟੰਟਬਾਜ਼ੀ ਕਰ ਰਹੇ ਹਾਂ, ਸੰਜੇ ਸਿੰਘ ਕਹਿੰਦੇ ਕਿ ਫਿਰ ਪ੍ਰਧਾਨ ਮੰਤਰੀ ਸਾਹਿਬ ਨੂੰ ਕਹੋ ਕਿ ਜਦੋਂ 272 ਸੀਟਾਂ ਆ ਜਾਣਗੀਆਂ ਉਦੋਂ ਵਾਪਸ ਆ ਜਾਇਓ, ਹਜੇ ਤਾਂ 240 ਤੇ ਤੁਸੀਂ ਖੜ ਗਏ, ਤਾਂ ਹੁਣ ਅਸਤੀਫਾ ਦੇ ਦਿਓ। ਇਹ ਵੀ ਗੱਲ ਸਹੀ ਹੈ, ਠੀਕ ਹੈ। ਜਦੋਂ ਮੌਕੇ ਤੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਬਈ ਕਿਉਂ ਦੇਗਾ ਅਸਤੀਫਾ, ਹੈਨਾ? ਇਸ ਕਰਕੇ ਇਸ ਚੀਜ਼ ਨੂੰ ਦਿਖਾਇਆ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਨੇ ਪਹਿਲਾਂ ਆਪਣਾ ਜਿਹੜਾ IRS department ਦਾ ਜਿਹੜਾ ਸੀ ਕਮਿਸ਼ਨਰ ਸੀਗੇ, ਉਹ ਅਸਤੀਫਾ ਦਿੱਤਾ, ਰਾਜਨੀਤੀ 'ਚ ਆਏ। ਰਾਜਨੀਤੀ 'ਚ ਪਹਿਲੀ ਵਾਰ ਆਏ ਜਦੋਂ ਸਰਕਾਰ ਕਾਂਗਰਸ ਦੇ ਨਾਲ ਰਲ ਕੇ ਮਿਲੀ, ਮੇਰੇ ਖਿਆਲ 'ਚ 49 ਕੁ ਦਿਨ ਸ਼ਾਇਦ ਮਸਾਂ ਚੱਲੀ ਸੀ, ਉਥੋਂ ਅਸਤੀਫਾ ਦਿੱਤਾ, ਫਿਰ ਇਲੈਕਸ਼ਨ ਹੋਈ, ਫਿਰ ਲੋਕਾਂ ਨੇ ਭਾਰੀ ਬਹੁਮਤ ਆਮ ਆਦਮੀ ਪਾਰਟੀ ਨੂੰ ਦਿੱਤਾ, ਉਸ ਤੋਂ ਬਾਅਦ ਫਿਰ ਤੋਂ ਮੁੱਖ ਮੰਤਰੀ ਬਣੇ। ਸੋ ਲੰਬੇ ਸਮੇਂ ਤੋਂ ਦਿੱਲੀ ਦੇ ਮੁੱਖ ਮੰਤਰੀ ਬਣੇ ਹੋਏ ਨੇ ਅਰਵਿੰਦ ਕੇਜਰੀਵਾਲ, ਪਰ ਫਰਵਰੀ ਮਹੀਨੇ ਚ ਆਉਣ ਵਾਲੇ ਚ ਕੀ ਹੋਊਗਾ, ਗੇਮ ਘੁੰਮੂਗੀ, ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਦਿੱਲੀ ਦੇ ਲੋਕਾਂ ਨੂੰ ਦੁਬਾਰਾ ਆਪਣੇ ਨਾਲ ਜੋੜ ਕੇ ਰੱਖਣਗੇ, ਇਹ ਚੀਜ਼ਾਂ ਬਹੁਤ ਇਫੈਕਟ ਕਰਦੀਆਂ ਨੇ, ਮੈਟਰ ਕਰਦੀਆਂ ਨੇ। ਪਰ ਇਹ ਸੁਭਾਅ ਵੀ ਹੈ ਚੰਨੀ ਜੀ ਕਿ ਆਤਿਸ਼ੀ ਅਗਲੀ ਦਿੱਲੀ ਦੀ ਮੁੱਖ ਮੰਤਰੀ ਹੋਣ ਜਾ ਰਹੀ ਹੈ। ਇਸ ਗੱਲ ਦਾ ਬਹੁਤ ਸਾਰੀਆਂ ਚੀਜ਼ਾਂ ਤੋਂ ਪਤਾ ਵੀ ਲੱਗਦਾ ਹੈ, ਤੇ ਹਾਲਾਂਕਿ ਕੱਲ ਨੂੰ ਇਸ ਚੀਜ਼ ਦਾ ਹੋ ਸਕਦਾ ਕਿ ਐਲਾਨ ਹੋ ਜਾਊਗਾ। ਮੀਟਿੰਗ ਤਾਂ ਸ਼ਾਇਦ ਹੁਣ ਵੀ ਚੱਲ ਰਹੀ ਹੈ ਇੱਕ ਇਹਨਾਂ ਦੀ। ਤੇ ਆਤਿਸ਼ੀ ਦਾ ਮੈਂ ਇੱਕ ਇੰਟਰਵਿਊ ਦੇਖਿਆ ਇੱਕ ਚੈਨਲ ਦੇ ਉੱਤੇ, ਤੇ ਉੱਥੇ ਪਤਾ ਕੀ ਹੈ, ਜਦੋਂ ਤੁਹਾਨੂੰ ਪਤਾ ਹੁੰਦਾ ਨਾ ਕਿ ਤੁਹਾਨੂੰ ਕੋਈ ਵੱਡਾ ਅਹੁਦਾ ਮਿਲ ਰਿਹਾ, ਠੀਕ ਹੈ, ਹੁਣ ਮੈਨੂੰ ਹੈ, ਮੈਂ ਮੌਕੇ ਤੇ ਜਾਂ ਤੁਹਾਨੂੰ ਹੈ, ਆਪਾਂ ਨੂੰ ਕੋਈ ਪਤਾ ਹੋਵੇ, ਆਪਾਂ ਨੂੰ ਕੋਈ ਬੌਸ ਆ ਕੇ ਕਹਿ ਦੇ ਕਿ ਯਾਰ ਮੈਂ ਤੈਨੂੰ ਕੱਲ ਨੂੰ ਨਾ ਇਹ ਵੱਡੇ ਅਹੁਦੇ ਤੇ ਬਿਠਾ ਦੇਣਾ, ਉਹ ਖੁਸ਼ੀ ਨਾ ਤੁਹਾਡੇ ਅੰਦਰੋਂ ਝਲਕਣ ਲੱਗ ਜੂਗੀ। ਅੱਛਾ ਵੀ ਮੈਂ ਤਾਂ ਦੱਸ ਵੀ ਨਹੀਂ ਸਕਦਾ ਕਿਸੇ ਨੂੰ, ਹਜੇ ਦੱਸਣਾ ਵੀ ਨਹੀਂ ਕਿ ਬੌਸ ਨੇ ਕਿਹਾ, ਦੱਸਣਾ ਨਹੀਂ, ਠੀਕ ਹੈ, ਪਰ ਮੈਨੂੰ ਤਾਂ ਪਤਾ ਨਾ, ਮੇਰਾ ਚਿਹਰਾ ਖਿੜ ਜੂਗਾ ਪੂਰਾ। ਮੈਂ ਕੋਈ ਮੇਰੇ ਤੋਂ ਸਵਾਲ ਪੁੱਛੂਗਾ ਉਸ ਚੀਜ਼ ਬਾਰੇ, ਮੈਂ ਹੱਸ ਕੇ ਜਵਾਬ ਦੇਊਂਗਾ, ਮੇਰੀ ਹਾਸਾ ਨਿਕਲੂਗਾ ਮੇਰਾ, ਮੈਂ ਸੈਡ ਨਹੀਂ ਹੋ ਸਕਦਾ ਚਾਹ ਕੇ ਵੀ, ਹੈਨਾ। ਇਹ ਚੀਜ਼ਾਂ ਸਭ ਕੁਝ ਆਤਿਸ਼ੀ ਦੇ ਉਸ ਇੰਟਰਵਿਊ ਦੇ ਵਿੱਚ ਝਲਕੀਆਂ ਨੇ। ਇੱਕ ਕੌਨਫੀਡੈਂਟ ਝਲਕਿਆ, ਸਮਾਈਲ, ਇੱਕ ਨਿਖਰਿਆ ਚਿਹਰਾ, ਇੱਕ ਕਿਰਦਾਰ ਪੂਰਾ ਕੌਨਫੀਡੈਂਟ, ਇਹ ਸਭ ਚੀਜ਼ਾਂ ਇਸ਼ਾਰਾ ਇਹ ਕਰਦੀਆਂ ਕਿ ਆਉਣ ਵਾਲੀ ਦਿੱਲੀ ਦਾ ਜਿਹੜਾ ਹੁਣ ਮੁੱਖ ਮੰਤਰੀ ਆ ਆਤਿਸ਼ੀ ਹੋਣਗੇ, ਮੇਲ ਤੋਂ ਫੀਮੇਲ ਸ਼ਿਫਟ ਹੋਊਗਾ। ਅਰਵਿੰਦ ਕੇਜਰੀਵਾਲ ਹੁਣ 2-4 ਮਹੀਨੇ ਜਿਹੜੇ ਇੱਧਰ ਪਿੱਛੇ ਰਹਿ ਕੇ ਜਿਹੜਾ ਕੰਮ ਕਰਨਗੇ। ਹੁਣ ਆਤਸ਼ੀ ਦੇ ਸਾਈਨ ਚੱਲਿਆ ਕਰਨਗੇ ਜਿੰਨੇ ਜਿਹੜਾ 2-2.5 ਸਾਲ ਦਾ ਸਮਾਂ, ਮਾਫ ਕਰਨਾ, ਮਹੀਨੇ ਦਾ ਸਮਾਂ ਹੈਗਾ ਆ, ਸੋ ਦਸੰਬਰ ਚ ਚੋਣ ਜਾਬਤਾ ਲੱਗ ਜਾਣਾ।
ਮਹੀਨੇ। ਜੀ
ਸੋ ਗੱਲ ਹੁਣ ਚੰਨੀ ਜੀ ਇਹ ਹੈ ਕਿ ਅਰਵਿੰਦ ਕੇਜਰੀਵਾਲ ਦਾ ਇਹ ਮੂਵ ਕੀ ਕੀ ਸਾਬਿਤ ਕਰਦਾ, ਕੀ ਚੈੱਕਮੇਟ ਕਰ ਪਾਉਣਗੇ ਬੀਜੇਪੀ ਕਾਂਗਰਸ ਨੂੰ, ਇਹ ਵੱਡਾ ਸਵਾਲ ਹੈ।
ਹਾਂ
ਮੂਵ ਬਹੁਤ ਵਧੀਆ, ਠੀਕ ਹੈ, ਬਹੁਤ ਸੋਚਿਆ ਸਮਝਿਆ, ਬਹੁਤ ਬਹੁਤ ਵਧੀਆ, ਲੋਕਾਂ ਨੂੰ ਆਪਣੇ ਨਾਲ ਜੋੜਨ ਵਾਲਾ ਤੇ ਲੋਕਾਂ ਤੇ ਗੱਲ ਛੱਡਣ ਵਾਲਾ ਕਿ ਜੇ ਤੁਸੀਂ ਮੈਨੂੰ ਇਮਾਨਦਾਰ ਸਮਝਦੇ ਹੋ ਤਾਂ ਤੁਸੀਂ ਮੈਨੂੰ ਦੁਬਾਰਾ ਚੁਣ ਕੇ ਇਸ ਕੁਰਸੀ ਤੇ ਬਿਠਾ ਦਿਓ, ਨਹੀਂ ਸਮਝਦੇ ਤਾਂ ਨਾ ਸਹੀ।
ਬਿਲਕੁਲ
ਪਹਿਲਾਂ ਵੀ ਅਰਵਿੰਦ ਕੇਜਰੀਵਾਲ ਨੇ ਇਹੀ ਗੱਲ ਕਹੀ ਸੀ ਕਿ ਜੇ ਤੁਹਾਨੂੰ ਮੇਰੇ 5 ਸਾਲ ਦੇ ਕੀਤੇ ਕੰਮ ਪਸੰਦ ਨੇ ਤਾਂ ਮੈਨੂੰ ਜਿਤਾ ਦਿਓ, ਨਹੀਂ ਪਸੰਦ ਤਾਂ ਮੈਨੂੰ ਹਰਾ ਦਿਓ।
ਇਹੀ ਹਾਂ ਜੀ ਬਿਲਕੁਲ।
ਇਹ ਗੱਲ ਹੈ।
ਜੇ ਦੇਖਿਆ ਜਾਵੇ ਜਿਹੜੀ ਹੁਣ ਇਹ ਸ਼ਤਰੰਜ ਵਿਛ ਚੁੱਕੀ ਹੈ, ਖਾਸ ਕਰਕੇ ਜਿੱਦਾਂ ਤੁਸੀਂ ਕਿਹਾ ਕਿ ਬੀਜੇਪੀ ਨੂੰ ਚੈੱਕਮੇਟ ਕਰ ਪਾਉਣਗੇ, ਨਹੀਂ ਕਰ ਪਾਉਣਗੇ, ਤਾਂ ਤੈਅ ਕਰੇਗਾ ਸਮਾਂ, ਸਮੇਂ ਦੀ ਗਰਭ ਦੀ ਗੱਲਾਂ ਨੇ ਤੇ ਲੋਕਾਂ ਦਾ ਜਿਹੜਾ ਫਤਵਾ ਉਹ ਵੀ ਹੈ।
ਹੂੰ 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 ਹੂੰ
ਤੇ ਵੱਡੀ ਗੱਲ ਇਹ ਹੈ ਕਿ ਜਿਹੜੀ ਇਹ ਸ਼ਤਰੰਜ ਹੁਣ ਵਿਛਾਈ ਗਈ ਹੈ, ਉਸ ਦੇ ਵਿੱਚ ਅਰਵਿੰਦ ਕੇਜਰੀਵਾਲ ਇੱਕ ਤੀਰ ਦੇ ਦੋ ਨਿਸ਼ਾਨੇ ਨਹੀਂ ਕਰ ਰਹੇ, ਜਾਂ ਇਹ ਕਹਿ ਲਈਏ ਕਿ ਇੱਕ ਨਿਸ਼ਾਨੇ ਨੂੰ ਦੋ ਪਾਸੇ ਡਿਵਰਟ ਕਰਕੇ ਨਹੀਂ ਚੱਲ ਰਹੇ।
ਹੂੰ ਹੂੰ ਹੂੰ
ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਰਿਪਲ ਅਟਰੈਕਸ਼ਨ, ਉਹਦੀ ਇੱਕ ਚੁੰਬਕ ਦੇ ਦੋ ਧਰੁਵ ਹੋ ਜਾਂਦੇ ਆ, ਉਹ ਦੋਨੋਂ ਪਾਸੇ ਨੂੰ ਕੰਮ ਕਰਦਾ।
ਹੂੰ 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 ਹੂੰ
ਜੇ ਇਸ ਪਾਸੇ ਨੂੰ ਖਿੱਚੇਗਾ ਤਾਂ ਵੀ, ਜੇ ਉਹਦਾ ਉਲਟਾ ਹੋ ਜਾਏ ਫਿਰ ਉਹ ਰਿਪਲ ਤੇ ਅਟੈਕ ਹੈ।
ਬਿਲਕੁਲ ਬਿਲਕੁਲ। ਦੇਖੋ, ਜੇ ਸੁਨੀਤਾ ਕੇਜਰੀਵਾਲ ਯਾਨੀ ਆਪਣੀ ਪਤਨੀ ਨੂੰ ਮੰਨ ਲਓ, ਹਜੇ ਤਾਂ ਅਨਾਉਂਸਮੈਂਟ ਨਹੀਂ ਹੋਇਆ, ਮੰਨ ਲਓ ਬਣਾ ਦਿੰਦੇ ਆ ਉਹ, ਤਾਂ ਬਾਕੀ ਪਾਰਟੀਆਂ ਕੀ ਕਹਿਣਗੀਆਂ? ਬੀਜੇਪੀ ਸਭ ਤੋਂ ਵੱਡਾ ਕੀ ਕਹੂਗੀ? ਦੇਖਿਆ, ਹਮਨੇ तो कहा था ये तो कुर्सी नहीं छोड़ेंगे, ਠੀਕ ਹੈ, ਆਪ ਨਹੀਂ तो ਘਰਵਾਲੀ ਕੋ ਬਿਠਾ ਦਿਆ। ਫਿਰ ਇਹ ਚੀਜ਼ਾਂ ਹੋਣੀਆਂ ਨੇ।
ਹਾਂਜੀ
ਉੱਥੇ ਕੀ ਹੈ ਨਾ, ਇੱਕ ਰਾਜਨੀਤਿਕ ਕਿਰਦਾਰ ਹੈ ਜਿਹੜਾ ਤੁਹਾਡਾ ਉਹ ਡਾਊਨ ਹੁੰਦਾ, ਉਹ ਵੀ ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਵਰਗੇ ਸਿਆਸਤਦਾਨ ਦਾ। ਸੋ ਐਸਾ ਸਿਆਸਤਦਾਨ ਹੋਵੇ, ਇਸ ਤਰੀਕੇ ਦਾ ਗ੍ਰਾਫ ਹੋਵੇ, ਤੇ ਉਹ ਬੰਦਾ ਨਹੀਂ ਚਾਹੂਗਾ ਕਿ ਮੈਂ ਡਾਊਨ ਹੋਵਾਂ।
ਬਿਲਕੁਲ।
ਕੀ ਸਿਰਫ 2-2.5 ਮਹੀਨੇ CM ਰਹਿਣ ਦੇ ਲਈ ਇਹ ਚੀਜ਼ਾਂ ਪੋਸੀਬਲ ਕਰੂਗਾ ਕੋਈ?
ਹੂੰ ਹੂੰ
ਜਾਂ ਫਿਰ ਕਿਸੇ ਨੂੰ ਪਤਾ ਹੈ ਕਿ ਜੇ ਮੈਂ ਇਸ ਤਰੀਕੇ ਦਾ ਕਰਦਾ, ਮੈਂ ਜੇ ਅਸਤੀਫਾ ਦਿੰਨਾ ਤਾਂ ਮੈਨੂੰ ਲੋਕਾਂ ਦਾ ਇੱਕ ਵੱਡਾ ਹਜੂਮ ਜਾਂ ਲੋਕਾਂ ਦਾ ਇੱਕ ਵੱਡਾ ਸਮਰਥਨ ਮੈਨੂੰ ਮਿਲ ਸਕਦਾ। ਸੋ ਇਹ ਚੀਜ਼ ਪੋਸੀਬਲ ਹੋ ਸਕਦੀ ਹੈ, ਪਰ ਪੱਕੇ ਯਕੀਨ ਨਾਲ ਕਿਹਾ ਨਹੀਂ ਜਾ ਸਕਦਾ, ਠੀਕ ਹੈ, ਇਹ ਦਿੱਲੀ ਦੇ ਲੋਕਾਂ ਤੇ ਡਿਪੈਂਡ ਕਰਦਾ।
ਹੂੰ
ਬਾਕੀ ਇਹ ਹੈ ਕਿ ਹੁਣ ਜੋ ਵੀ ਬਣਦਾ, ਜਿਵੇਂ ਆਪਾਂ ਆਤਸ਼ੀ ਕਹਿ ਰਹੇ ਹਾਂ ਕਿ ਲਗਭਗ ਤੈਅ ਆ, ਜੋ ਬਣਦੇ ਨੇ ਤਾਂ ਉਹਨਾਂ ਦੀ ਅਗਵਾਈ ਦੇ ਵਿੱਚ ਸਰਕਾਰ ਕਿਵੇਂ ਕੰਮ ਕਰੂਗੀ, ਇਹ ਵੀ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਲਾਹ ਹੈ ਜਿਹੜੀ ਉਹ ਤਾਂ ਅਰਵਿੰਦ ਕੇਜਰੀਵਾਲ ਹੀ ਦੇਣਗੇ।
ਹੂੰ
ਉਹ ਜਿਸ ਤਰੀਕੇ ਦੇ ਨਾਲ ਕਹਿਣਗੇ ਉਸੇ ਤਰੀਕੇ ਦੇ ਨਾਲ ਕੰਮ ਆਤਸ਼ੀ ਹੋਵੇ ਚਾਹੇ ਕੋਈ ਹੋਰ ਹੋਵੇ, ਦਿੱਲੀ ਦੇ ਮੁੱਖ ਮੰਤਰੀ ਨੂੰ ਕਰਨਾ ਪਏਗਾ। ਆਲ ਇਨ ਆਲ ਇਹ ਮੰਨ ਲਓ ਕਿ ਜੇ 2.5 ਮਹੀਨੇ ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣਗੇ ਵੀ ਨਹੀਂ, ਤਾਂ ਆਲ ਇਨ ਬੌਸ ਉਹੀ ਰਹਿਣ ਵਾਲੇ ਨੇ।
ਆਖਰੀ ਸਵਾਲ ਕਰਨਾ ਚਾਹੂੰਗਾ, ਆਤਸ਼ੀ ਨੂੰ ਕਿਵੇਂ ਵੇਖਦੇ ਹੋ? ਆਤਸ਼ੀ ਦਾ ਜਿਹੜਾ ਭਵਿੱਖ ਹੈ ਉਹ ਕਿਵੇਂ ਵੇਖ ਰਹੇ ਹੋ? ਜੇ ਅਰਵਿੰਦ ਕੇਜਰੀਵਾਲ ਜਿਸ ਤਰ੍ਹਾਂ ਸ਼ਰਾਬ ਨੀਤੀ ਘੁਟਾਲੇ ਦੇ ਵਿੱਚ ਨੇ ਤੇ ਮਨੀਸ਼ ਸਿਸੋਦੀਆ ਦੀ ਗੱਲ ਕੀਤੀ ਜਾਵੇ, ਸਤੇਂਦਰ ਜੈਨ ਦੀ ਗੱਲ ਕੀਤੀ ਜਾਵੇ, ਵੱਡੇ ਵੱਡੇ ਹੋਰ ਵੀ ਮੰਤਰੀ ਨੇ, ਕੇ ਕਵਿਤਾ ਤੱਕ ਇਸ ਘੁਟਾਲੇ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦੀ ਸ਼ਮੂਲੀਅਤ ਦਰਸਾਈ ਗਈ ਹੈ।
ਹੂੰ ਹੂੰ
ਹਾਲਾਂਕਿ ਇਲਜ਼ਾਮ ਨੇ, ਦੋਸ਼ ਤੈਅ ਹੋਣੇ ਬਾਕੀ ਨੇ, ਪਰ ਜਿਹੜਾ ਇਹ ਪ੍ਰੋਸੈਸ ਹੈ ਲੰਬਾ ਚੱਲਦਾ ਹੈ ਤੇ ਅਰਵਿੰਦ ਕੇਜਰੀਵਾਲ ਦਾ ਜਿਹੜਾ ਇਹ ਡਬਲ ਗੇਮ ਪੁਆਇੰਟ ਹੈ ਕਿ ਇੱਕ ਪਾਸੇ ਸਿੰਪਥੀ ਵੀ ਲੈਣੀ ਹੈ ਤੇ ਦੂਜੇ ਪਾਸੇ ਅਸਤੀਫਾ ਵੀ ਦੇਣਾ ਹੈ, ਉਸ ਦੇ ਵਿੱਚ ਵੀ ਕਾਮਯਾਬ ਹੋ ਜਾਂਦੇ ਨੇ, ਰਿਪੀਟ ਕਰਦੀ ਹੈ ਸਰਕਾਰ, ਤਾਂ ਫਿਰ ਆਤਸ਼ੀ ਦੀ ਜ਼ਿੰਮੇਵਾਰੀ ਵੱਡੀ ਹੋਵੇਗੀ ਜਾਂ ਫਿਰ ਕਿਸੇ ਸਿੱਖ ਚਿਹਰੇ ਨੂੰ, ਜਿਸ ਤਰ੍ਹਾਂ ਹਮੇਸ਼ਾ ਚੋਣਾਂ ਦੇ ਵਿੱਚ ਕਿਹਾ ਜਾਂਦਾ ਹੈ, ਜਰਨੈਲ ਸਿੰਘ ਦਾ ਨਾਮ ਵੀ ਆਉਂਦਾ ਹੈ, ਬਹੁਤ ਹੋਰ ਵੀ ਨੇ ਜਿਨ੍ਹਾਂ ਦੇ ਨਾਮ ਬੋਲਦੇ ਨੇ, ਕਿ ਉਹ ਗਰਾਊਂਡ ਦੇ ਲਈ ਤਿਆਰੀ ਹੈ ਜਾਂ ਆਤਸ਼ੀ ਦੀ ਇੱਕ ਇਹ ਕਹਿ ਲਈਏ ਕਿ ਇੱਕ ਟ੍ਰੇਨਿੰਗ ਹੈ?
ਨਹੀਂ, ਐਡੀ ਵੱਡੀ ਰਿਸਪੌਂਸਿਬਿਲਟੀ ਦੇ ਲਈ ਇਕੱਲਾ ਤੁਹਾਡਾ ਸਿੱਖ ਹੋਣਾ ਜ਼ਰੂਰੀ ਨਹੀਂ ਹੈਗਾ ਕਿ ਜੇ ਤੁਸੀਂ ਸਿੱਖ ਹੋ ਜੀ ਤਾਂ ਤੁਹਾਨੂੰ ਪਾਰਟੀ ਹੈ ਕਿ ਉਹ CM ਬਣਾ ਦੇਗੀ ਜਾਂ ਡਿਪਟੀ CM ਬਣਾ ਦੇਗੀ, ਐਦਾਂ ਨਹੀਂ ਹੁੰਦਾ, ਹਨਾ। ਤੁਹਾਡੀ ਆਪਣੀ ਕ੍ਰੈਡੀਬਿਲਟੀ ਵੀ ਚੀਜ਼ਾਂ ਦੇਖੀਆਂ ਜਾਂਦੀਆਂ, ਤੁਸੀਂ ਕੰਮਕਾਰ ਕਿਵੇਂ ਕਰ ਰਹੇ ਹੋ, ਕਿ ਤੁਸੀਂ ਪਹਿਲਾਂ ਕੋਈ ਡਿਪਾਰਟਮੈਂਟ ਹੈਗਾ, ਤੁਸੀਂ ਮੰਤਰੀ ਰਹੇ ਹੋ, ਕਿਉਂਕਿ ਜਦੋਂ ਬੰਦਾ ਮੰਤਰੀ ਰਿਹਾ ਹੁੰਦਾ ਨਾ, ਉਹ ਪਤਾ ਲੱਗ ਜਾਂਦਾ ਕਿ ਉਹਨੇ ਹੈਂਡਲ ਆਪਣਾ ਡਿਪਾਰਟਮੈਂਟ ਕਿਵੇਂ ਕੀਤਾ। ਅੱਛਾ, ਫਿਰ ਕਈ ਮੰਤਰੀ ਨੇ, ਹੁਣ ਆਤਸ਼ੀ ਵਰਗੇ ਦੇਖ ਲਓ ਆਪਾਂ, 13 ਡਿਪਾਰਟਮੈਂਟ ਇਹਨਾਂ ਦੇ ਕੋਲ ਨੇ, ਇੱਕ ਚਲਾਉਣਾ ਬੜਾ ਮੁਸ਼ਕਿਲ ਹੋ ਜਾਂਦਾ। 13 ਡਿਪਾਰਟਮੈਂਟਾਂ ਦੀਆਂ ਫਾਈਲਾਂ ਵੀ ਤਾਂ ਉਨੀਆਂ ਹੋਣਗੀਆਂ, ਤੇ ਮੈਨੂੰ ਲੱਗਦਾ ਅੱਧਾ ਜਾਂ ਕਈ ਘੰਟੇ ਤਾਂ ਇਹ ਇੱਕ ਮਿਨਿਸਟਰ ਨੂੰ 13 ਡਿਪਾਰਟਮੈਂਟ ਦੀਆਂ ਫਾਈਲਾਂ ਤੁਸੀਂ ਦੇਖੋ ਕਿੰਨੀਆਂ ਹੁੰਦੀਆਂ, ਕਿੰਨੀਆਂ ਫਾਈਲਾਂ ਤੇ ਸਾਈਨ ਕਰਨੇ ਨੇ। ਕੋਈ ਮੋਹਰ ਤਾਂ ਹੈ ਨਹੀਂ ਕਿ ਚੱਕ ਕੇ ਲਾ ਦੇਣੀ ਹੈ ਸਾਈਨ ਵਾਲੀ ਨਾ, ਸਾਈਨ ਹੀ ਹੋਣੇ ਨੇ। ਸੋ ਇਹ ਇੱਕ ਬੜਾ ਚੈਲੰਜਿੰਗ ਕੰਮ ਆ। ਸੋ ਠੀਕ ਹੈ, ਪਰ ਇਸ ਵੇਲੇ ਜੇਕਰ ਆਪਾਂ ਕਰ ਲਈਏ, ਜਰਨੈਲ ਸਿੰਘ ਤੋਂ ਇਲਾਵਾ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਮੈਨੂੰ ਕੋਈ ਹੋਰ ਜ਼ਿਆਦਾ ਕੋਈ ਵੱਡਾ ਚਿਹਰਾ, ਸਿੱਖ ਚਿਹਰਾ ਨਜ਼ਰ ਨਹੀਂ ਆਉਂਦਾ। ਜਰਨੈਲ ਸਿੰਘ ਕਿਸ ਤਰੀਕੇ ਨਾਲ ਭੂਮਿਕਾ ਅਦਾ ਕਰਨਗੇ ਜਾਂ ਪਾਰਟੀ ਕਿਵੇਂ, ਉਹ ਬਾਅਦ ਦੀਆਂ ਗੱਲਾਂ ਨੇ, ਪਰ ਆਤਸ਼ੀ ਮੈਨੂੰ ਲੱਗਦਾ ਕਿ ਠੀਕ ਪਰਫਾਰਮ ਉਹ ਕਰਨਗੇ, ਕਿਉਂਕਿ ਤਜਰਬਾ। ਅਰਵਿੰਦ ਕੇਜਰੀਵਾਲ ਹੁਣ ਇੱਕ ਤਰੀਕੇ ਨਾਲ ਅੰਦਰ ਸੀ, ਮਨੀਸ਼ ਸਿਸੋਦੀਆ ਅੰਦਰ ਸੀ, ਸੰਜੇ ਸਿੰਘ ਅੰਦਰ ਸੀ, ਸਾਰੇ ਵੱਡੇ ਅੰਦਰ ਸੀਗੇ। ਆਤਸ਼ੀ ਨੇ ਪਿੱਛੋਂ ਸਾਰਾ ਕੁਝ ਚਲਾਇਆ ਨਾ, ਆਤਸ਼ੀ ਨੇ ਹੀ ਪ੍ਰੈਸ ਕਾਨਫਰੰਸਾਂ ਕੀਤੀਆਂ, ਹਾਲਾਂਕਿ ਸੌਰਵ ਭਾਰਦਵਾਜ ਨਾਲ ਹੁੰਦੇ ਸੀ, ਪਰ ਆਤਸ਼ੀ ਨੇ ਇੱਕ ਅੱਗੇ ਹੋ ਕੇ ਮੇਨ ਲੀਡ ਦੇ ਵਿੱਚ ਆ ਕੇ ਪਾਰਟੀ ਨੂੰ ਉਸ ਸਮੇਂ ਸੰਭਾਲਿਆ ਜਦੋਂ ਪਾਰਟੀ ਨੂੰ ਇੱਕ ਆਗੂ ਦੀ ਬੇਹੱਦ ਜ਼ਰੂਰਤ ਸੀ। ਉਹਦੀ ਕਮੀ ਆਤਸ਼ੀ ਨੇ ਪੂਰੀ ਕੀਤੀ। ਸੋ ਉਹਦੇ ਲਈ ਆਤਸ਼ੀ ਦਾ ਦਿੱਲੀ ਦਾ ਅਗਲਾ ਮੁੱਖ ਮੰਤਰੀ ਬਣਨਾ ਬਣਦਾ।
ਸੋ ਰਾਓ ਸਾਹਿਬ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਸੋ ਹੁਣ ਵੇਖਣਾ ਹੋਵੇਗਾ ਕਿ ਭਲਕੇ ਅਰਵਿੰਦ ਕੇਜਰੀਵਾਲ ਤੋਂ ਬਾਅਦ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਹੋਣਗੇ, ਕਿ ਉਹ ਆਤਸ਼ੀ ਦਾ ਨਾਂ ਹੀ ਹੈ, ਕਿਉਂਕਿ 99% ਮੋਹਰ ਲੱਗ ਚੁੱਕੀ ਹੈ, ਮੀਟਿੰਗ ਵੀ ਚੱਲ ਰਹੀ ਹੈ। ਹਾਲਾਂਕਿ ਜਿਹੜੇ ਸੂਤਰਾਂ ਦੇ ਹਵਾਲੇ ਤੋਂ ਵੱਡੇ ਦਾਅਵੇ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਇਹੀ ਗੱਲ ਦਰਸਾਈ ਜਾ ਰਹੀ ਹੈ। ਤੇ ਜਿਹੜਾ ਪਿਛਲਾ ਬੈਕਗ੍ਰਾਉਂਡ ਰਿਹਾ, ਜਦੋਂ ਤੋਂ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਸਨ, ਮਨੀਸ਼ ਸਿਸੋਦੀਆ ਅੰਦਰ ਸਨ, ਸਤੇਂਦਰ ਜੈਨ ਅੰਦਰ ਸਨ, ਉਸ ਤੋਂ ਬਾਅਦ ਜਿਹੜਾ ਦਾਰਮਦਾਰ ਜਿਹੜਾ ਸੰਭਾਲਣ ਦੀ ਜਿਹੜੀ ਕਿਰਿਆ ਸੀ ਉਹ ਆਤਸ਼ੀ ਕੋਲ ਹੀ ਸੀ। ਉਹਨਾਂ ਦੇ ਵੱਲੋਂ ਡਿਪਾਰਟਮੈਂਟ ਵੀ ਸਾਂਭੇ ਗਏ, 13 ਡਿਪਾਰਟਮੈਂਟਾਂ ਦੀ ਜ਼ਿੰਮੇਵਾਰੀ ਸੀ, ਜੋ ਕੈਬਨਿਟ ਰੈਂਕ ਸੀ। ਤੇ ਉਸ ਤੋਂ ਇਲਾਵਾ ਜਿਹੜਾ ਸਭ ਤੋਂ ਵੱਡਾ ਦਾਰਮਦਾਰ ਸੀ ਵਾਰ ਦਾ ਪਲਟਵਾਰ ਬੀਜੇਪੀ ਦੇ ਵੱਲੋਂ,
ਨਾਲੇ ਆਜ਼ਾਦੀ ਮੌਕੇ ਝੰਡਾ ਲਹਿਰਾਉਣਾ, ਉਹ ਵੀ ਇੱਕ ਵੱਡੀ ਗੱਲ ਸੀਗੀ, ਹੈ ਨਾ?
ਜਿਹੜੇ ਵੱਡੇ ਸਵਾਲ ਚੁੱਕੇ ਜਾਂਦੇ ਸੀ ਬੀਜੇਪੀ ਦੇ ਵੱਲੋਂ, ਉਹਨਾਂ ਦਾ ਵੀ ਜਿਹੜਾ ਜਵਾਬ ਹੈ, ਵਾਰ ਦਾ ਪਲਟਵਾਰ ਹੈ, ਉਹ ਵੀ ਪ੍ਰੈਸ ਕਾਨਫਰੰਸ ਰਾਹੀਂ ਆਤਸ਼ੀ ਹੀ ਦਿੰਦੇ ਰਹੇ ਨੇ। ਹੁਣ ਭਲਕੇ ਬਿਲਕੁਲ ਸਾਫ਼ ਹੋ ਜਾਵੇਗਾ, ਹਾਲਾਂਕਿ ਜਿਸ ਨਾਂ ਦੀ ਅਸੀਂ ਚਰਚਾ ਕੀਤੀ ਹੈ ਲਗਭਗ ਤੈਅ ਹੈ।
ਜੁੜੇ ਹੋ ਤੁਸੀਂ ਤੇ ਗੱਲ ਕਰਾਂਗੇ ਅੱਜ ਆਪ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਲੈ ਕੇ। ਭਲਕੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਅਸਤੀਫਾ ਦੇਣ ਦੀ ਜਿਹੜੀ ਤਿਆਰੀ ਵਿੱਢੀ ਗਈ ਹੈ, ਉਹ ਲਗਭਗ ਪੂਰੀ ਹੋ ਜਾਵੇਗੀ ਤੇ ਭਲਕੇ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਵੇਗਾ। ਖਾਸ ਕਰਕੇ ਜਿਸ ਤਰ੍ਹਾਂ ਜਿਹੜੀ ਸਿਆਸੀ ਰਣਨੀਤੀ ਹੈ ਦਿੱਲੀ ਦੀ, ਉਸ ਤੇ ਵੀ ਗੱਲਬਾਤ ਕਰਾਂਗੇ ਕਿ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ, ਕੌਣ ਵੱਡਾ ਦਾਅਵੇਦਾਰ ਹੈ, ਕਿਸ ਤੇ ਸਭ ਤੋਂ ਜ਼ਿਆਦਾ ਨੰਬਰ ਨੇ। ਤੇ ਮੇਰੇ ਨਾਲ ਸਹਿ ਐਡੀਟਰ ਰਾਓ ਸਾਹਿਬ ਨੇ, ਉਹਨਾਂ ਤੋਂ ਸਾਰਾ ਜਾਣਾਂਗੇ, ਤਰਤੀਬਵਾਰ ਗੱਲ ਕਰਾਂਗੇ, ਆਤਿਸ਼ੀ ਨੂੰ ਲੈ ਕੇ ਗੱਲ ਕਰਾਂਗੇ, ਸੌਰਭ ਭਾਰਦਵਾਜ ਨੂੰ ਲੈ ਕੇ ਗੱਲ ਕਰਾਂਗੇ, ਹੋਰ ਵੀ ਜਿਹੜੇ ਵੱਡੇ ਦਿੱਗਜ ਨੇ ਦਿੱਲੀ ਦੇ, ਉਹਨਾਂ ਦੇ ਉੱਤੇ ਬਿਲਕੁਲ ਪੂਰੀ ਚਰਚਾ ਕਰਾਂਗੇ। ਸੋ ਰਾਓ ਸਾਹਿਬ, ਕਿਵੇਂ ਵੇਖਦੇ ਹੋ ਅਰਵਿੰਦ ਕੇਜਰੀਵਾਲ ਭਲਕੇ ਅਸਤੀਫਾ ਦੇਣ ਜਾ